ਦੁੱਧ ਨੂੰ
ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਆਹ ਵੈੜ ਵਿਖਾਉਣੀ ਆ, ਇਹਦੇ ਬਾਰੇ ਜਿਹੜੀ ਪ੍ਰੋਪਰ ਡਿਟੇਲ ਆ ਤੇ ਜਿਹੜੀ ਇਹਦੇ ਬਾਰੇ ਪ੍ਰੋਪਰ ਡਿਟੇਲ ਆ ਉਹ ਬਾਈ ਤੋਂ ਲੈ ਲੈਂਦੇ ਆ। ਜਿਹੜੇ ਵੀ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਦੋਸਤੋ ਘੰਟੀ ਵਾਲਾ ਬਟਨ ਪ੍ਰੈਸ ਕਰ ਦਿਓ ਤੇ ਇਹ ਪ੍ਰੋਪਰ ਡਿਟੇਲ ਲੈਣੇ ਬਾਈ ਤੋਂ। ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ, ਮੇਰਾ ਫੋਨ ਨੰਬਰ ਹੈਗਾ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦੇ।
ਸਤਿ ਸ੍ਰੀ ਅਕਾਲ। ਕੀਪਾ ਬਾਈ।
ਠੀਕ ਆ, ਵੈੜ ਘਰ ਦੇ ਕੋਈ ਆਪਣੀ?
ਹਾਂ ਹਾਂ ਬਾਈ, ਘਰ ਦੀ।
ਕਿੰਨਵਾਂ ਸੂਆ ਸੂਣਾ ਉਹਨਾਂ ਨੇ?
ਤੀਜੇ ਹਫ਼ਤੇ ਗੱਭਣ ਆ ਬਾਈ।
ਤੀਜੇ ਆ, ਤੇ ਕਿੰਨੇ ਟਾਈਮ ਦੀ ਗੱਭਣ?
ਛੇ ਮਹੀਨੇ ਦੀ ਗੱਭਣ ਆ ਬਾਈ, ਇੱਕ ਤਰੀਕ ਤੋਂ ਸੱਤਵਾਂ ਲੱਗ ਜਾਣਾ।
ਇੱਕ ਤਰੀਕ ਤੋਂ ਸੱਤਵਾਂ ਮਹੀਨਾ ਸ਼ੁਰੂ ਹੋ ਜਾਣਾ।
ਹਾਂ।
ਦੁੱਧੋਂ ਡਰਾਈ ਆ ਹੁਣ?
ਦੁੱਧੋਂ ਡਰਾਈ ਬਾਈ।
ਠੀਕ ਆ, ਤੇ ਊਂ ਸੱਜਰ ਨੇ ਕਿੰਨਾ ਕੁ ਦੁੱਧ ਪਾਤਾ ਸੀ?
ਸੱਜਰ ਨੇ ਦਿੱਤਾ ਬਾਈ ਬਾਈ ਤੇਈ ਲੀਟਰ ਦੁੱਧ ਨੇ।
ਬਾਈ ਤੇਈ ਲੀਟਰ। ਤੇ ਦੇਖ ਸਕਦੇ ਦੋਸਤੋ ਵੱਡੇ ਕੱਦ ਕਾਠ ਦੀ ਆ।
ਆਪਾਂ ਤਾਂ ਬਾਈ ਦੁੱਧ ਦੇ ਵਾਸਤੇ ਪਸ਼ੂ ਲੈਣਾ ਯਾਰ, ਵੀ ਦੁੱਧ ਹੈ ਨਹੀਂਗਾ ਹਾਂ, ਤੇ ਤਾਂ ਕਰਕੇ
ਠੀਕ ਆ ਦੋਸਤੋ, ਗਾਈਆਂ ਬਾਈ ਨੇ ਦੁੱਧ ਤੇ ਹੋਰ ਤਾਜ਼ੀਆਂ ਵਹਿੜਾਂ ਦੁੱਧ ਤੇ ਲਾਉਣੀਆਂ, ਮਸ਼ੀਨ ਲਿਆਂਦੀ ਵੀ ਆ, ਦੇਖ ਸਕਦੇ ਆ, ਤਾਂ ਕਰਕੇ ਇਹ ਸੇਲ ਕਰਦੇ ਆ।
ਵੀ ਆ ਮਸ਼ੀਨ ਮਸ਼ੂਨ ਲਿਆਂਦੀ ਵੀ ਕਰਕੇ ਤਾਂ ਵੇਚਣੀ
ਤੇ ਜਮਾਂ ਦੇਣ ਲੈਣ ਵਾਲਾ ਜਾਇਜ਼ ਮੁੱਲ ਜਮਾਂ ਵੀ ਇੰਨੇ ਦੀ ਸੰਗਲ ਫੜਾ ਹੀ ਦੇਣਾ ਆਪਾਂ ਇੰਨੇ ਦਾ।
ਜਮਾ ਪੈਂਤੀ ਹਜ਼ਾਰ ਦੀ ਦੇ ਦਾਂਗੇ ਬਾਈ।
ਪੈਂਤੀ ਹਜ਼ਾਰ ਦੀ ਦੋਸਤੋ, ਪੈਂਤੀ ਹਜ਼ਾਰ ਜਮਾਂ ਜਾਇਜ਼ ਮੁੱਲ ਆ, ਕਿਉਂਕਿ ਵੱਛੀਆਂ ਵਾਲੇ ਰੇਟ 'ਚ ਤੁਹਾਨੂੰ ਇਹ ਮਿਲ ਜਾਣੀ ਆ। ਵੱਡੇ ਕੱਦ ਕਾਠ ਦੀ ਆ, ਪੂਰੇ ਵੱਡੇ ਕੱਦ ਕਾਠ ਦੀ ਆ ਦੋਸਤੋ, ਤੇ ਦੁੱਧੋਂ ਡਰਾਈ ਆ। ਥਣਾਂ 'ਚ ਥਣਾਂ ਦੀ ਪੂਰੀ ਗਾਰੰਟੀ ਆਪਣੀ?
ਪੂਰੀ ਪੂਰੀ ਵਧੀਆ ਥਾਂ ਦੀ ਬਾਈ, ਸਾਰਾ ਕੁਝ ਸਹੀ ਆ।
ਠੀਕ ਆ, ਥਣਾਂ ਥੁਣਾਂ ਦੀ ਬਾਈ ਆਂਦਾ ਓਕੇ ਆ, ਜਮਾਂ ਫੁੱਲ ਗਾਰੰਟੀ ਹੋਊਗੀ। ਤੋਰਾ ਇਹਦਾ ਦੇਖ ਸਕਦੇ ਆ, ਰੰਗਬਾਜ਼ ਚੰਗਾ, ਕੱਦ ਕਾਠ ਵੇਲ ਚੰਗੀ ਵਹਿੜ ਆ, ਜ਼ਰੂਰ ਕਨੈਕਟ ਕਰ ਲਿਓ ਦੋਸਤੋ। ਇੰਨੇ ਰੇਟ 'ਚ ਤੁਹਾਨੂੰ ਨਹੀਂ ਮਿਲਣੀ ਗੀ, ਜਮਾਂ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਵਹਿੜ ਮਿਲ ਜਾਣੀ ਆ ਇਹ, ਦੇਖ ਸਕਦੇ ਆ। ਇੱਕ ਆ ਇੱਕ ਤਰੀਕ ਤੋਂ ਇਹਨੂੰ ਸੱਤਵਾਂ ਮਹੀਨਾ ਸ਼ੁਰੂ ਹੋਣਾ ਗਾ, ਸੱਤਵਾਂ ਮਹੀਨਾ ਸ਼ੁਰੂ ਹੋ ਜਾਣਾ ਦੋਸਤੋ ਇੱਕ ਤਰੀਕ ਤੋਂ। ਤੇ ਮਹੀਨੇ ਸਾਰੇ ਮੰਨ ਕੇ ਚੱਲੋ ਵੀ ਤਿੰਨ ਮਹੀਨੇ ਇਹਦੇ ਰਹਿ ਗਏ। ਗਾਂਹ ਵੀ ਪੈਸੇ ਤੁਹਾਡੇ ਨਾਲ ਡਬਲ ਕਰੂਗੀ। ਇੰਨੇ ਕੁ ਪਸ਼ੂ ਆ ਜਿਹੜੇ ਘਰੇ ਰੱਖੇ ਵੇ ਆ, ਤੇ ਹੋਰ ਗਾਈਆਂ ਬਾਈ ਨੇ ਤਿੰਨ ਚਾਰ ਜਾਣੀ ਕਿ ਆਂਦਾ ਵੀ ਦੁੱਧ ਤੇ ਲਾਉਣੀਆਂ। ਤੇ ਮਸ਼ੀਨ ਐਰਕਿਓਂ ਹੀ ਲਿਆਂਦੀ ਆ ਚੋਣ ਵਾਲੀ, ਚੁਆਈ ਕਰਨ ਵਾਲੀ। ਫੋਨ ਨੰਬਰ
ਪਚਾਨਵੇਂ ਇੱਕ ਚੁਹੱਤਰ ਚੌਂਤੀ ਪੰਜ ਚੌਂਤੀ।
ਪਚਾਨਵੇਂ ਇੱਕ ਚੁਹੱਤਰ ਚੌਂਤੀ ਪੰਜ ਚੌਂਤੀ, ਇਹ ਬਾਈ ਦਾ ਨੰਬਰ ਆ, ਇਹ ਨੰਬਰ 'ਤੇ ਕਨੈਕਟ ਕਰ ਲਿਓ। ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰਿਆਂ ਦਾ ਧੰਨਵਾਦ।